ਔਰ ਜਿਹੜੇ ਉਹਨਾਂ ਦੀਆਂ ਗੱਡੀਆਂ ਤੇ ਬੈਠੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਖਾਸਾ ਭਿੰਡਰਾ ਵਾਲਿਆਂ ਦੇ ਅਸੀਂ ਗੱਡੀ ਨਿਸ਼ੀਨ ਆ ਅਸੀਂ ਜ਼ੁੰਮੇਵਾਰ ਆ ਉਹਨਾਂ ਨੂੰ ਤਾਂ ਫਿਕਰ ਨਹੀਂ ਆ ਮੜਾ ਜਾਵੀ ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆ ਕੇ ਵੱਡੇ ਵੱਡੇ ਆ ਕੇ ਤੁਸੀਂ ਕੰਗਨਾਰ ਨਾਲ ਉਹਦੀ ਫਿਲਮ ਬੰਦ ਕਰਾਉਣੀ ਬੰਦ ਕਰਾਉਣੀ ਕਿਹੜੀ ਗੱਲੋਂ ਬੰਦ ਕਰਾਉਣੀ ਵੀ ਤੁਹਾਨੂੰ ਤਕਲੀਫ ਕੀ ਆ ਕੰਨੜਾ ਰਨੌਦੀ ਫਿਲਮ ਤੋਂ ਸਿਰਫ ਇਸੇ ਕਰਕੇ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਸਾਣ ਦੇ ਖਿਲਾਫ ਬੋਲਿਆ ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੀ ਜਿਹੜੀ ਸ਼ਬੀ ਆ ਉਹਨੂੰ ਮਾਰਾ ਵਿਖਾਇਆ ਤੁਹਾਨੂੰ ਕੀ ਲੈਣਾ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨਾਲ ਤੁਹਾਡਾ ਰਿਸ਼ਤਾ ਕੀ ਹੈ ਔਰ ਜਿਹੜੇ ਉਹਨਾਂ ਦੀਆਂ ਗੱਡੀਆਂ ਤੇ ਬੈਠੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਜਰਦਾਸ ਸਿੰਘ ਖਾਸਾ ਭਿੰਡਰਾ ਵਾਲਿਆਂ ਦੇ ਅਸੀਂ ਗੱਦੀ ਨਸ਼ੀਨ ਆ ਅਸੀਂ ਜ਼ਿੰਮੇਵਾਰ ਆ ਉਹਨਾਂ ਉਹਦਾ ਫਿਕਰ ਨਹੀਂ ਆ ਮੜਾ ਗਿਆ ਵੀ ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆ ਕੇ ਵੱਡੇ ਵੀ ਖੰਗੜਾ ਰਣਾਉਦੀ ਫਿਲਮ ਜਿਹੜੀ ਆ ਜੀ ਬੈਨ ਕਰਾਉਣੀ ਆ ਬੈਨ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਜਿਹੜੇ ਬੈਠੇ ਨੇ ਗੱਦੀਆਂ ਤੇ ਬੁਕੜਾ ਮਾਰ ਕੇ ਤੇ ਵਿਦੇਸ਼ਾਂ 'ਚ ਘੁੰਮਦੇ ਪਏ ਨੇ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਐਸਜੀਪੀਸੀ ਨੂੰ ਫਿਕਰ ਹੋਣਾ ਚਾਹੀਦਾ ਜਿਨ੍ਹਾਂ ਨੇ ਯਾਦਗਾਰ ਉੱਥੇ ਬਣੀ ਹੋਈ ਸੰਦਗੀ ਗਨੀ ਜਰਨੈਲ ਸਿੰਘ ਖਾਸਾ ਪਿੰਡਰਾ ਵਾਲਿਆਂ ਦੀ ਉਹਨਾਂ ਦੀ ਜ਼ਿੰਮੇਵਾਰੀ ਆਪਾਂ ਕਿੰਨਾ ਕੁ ਰੋਲਾ ਪਾਵਾਂਗੇ ਰੋਲਾ ਪਾ ਕੇ ਕੀ ਕਰ ਲਾਂਗੇ ਮੈਂ ਆਪਣੇ ਇਲਾਕੇ ਦੇ ਰਾਜਪੁਰਜ ਬੰਦ ਕਰਾ ਦੂੰਗਾ ਕੋਈ ਚੰਡੀਗੜ੍ਹ ਬੰਦ ਕਰਾ ਦੂੰਗਾ ਕੋਈ ਪਟਿਆਲੇ ਬੰਦ ਕਰਾ ਦੂੰਗਾ ਕੀ ਹੋਊਗਾ ਇਹਦੇ ਨਾਲ ਇਹਦੇ ਨਾਲ ਉਹ ਫਿਲਮ ਕਰੋੜਾਂ ਨਹੀਂ ਅਰਬਾਂ ਰੁਪਈਆ ਕਮਾ ਕੇ ਜਾਏਗੀ ਬੰਨ ਨਹੀਂ ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ ਇਕੱਲੇ ਪੰਜਾਬ ਤੇ ਨਹੀਂ ਜੇ ਪੈਰ ਟਕਣਾ ਤਾਂ ਚੱਜੋ ਨਹੀਂ ਤਾਂ ਨਾ ਚੱਜੋ ਵੱਡੇ ਆ ਗਏ ਤੁਸੀਂ ਕੰਗਨਾਰ ਰਣੌਦ ਦੀ ਫਿਲਮ ਬੰਦ ਕਰਾਉਣੀ ਬੰਦ ਕਰਾਉਣੀ ਕਿਹੜੀ ਗੱਲੋਂ ਬੰਦ ਕਰਾਉਣੀ ਵੀ ਤੁਹਾਨੂੰ ਤਕਲੀਫ ਕੀ ਆ ਕੰਨੜਾ ਰਣੌਦ ਦੀ ਫਿਲਮ ਤੋਂ ਸਿਰਫ ਐਸੇ ਕਰਕੇ ਤੁਹਾਨੂੰ ਤਕਲੀਫ ਆ ਵੀ ਉਹਨੇ ਖਾਲਸਾਣ ਦੇ ਖਿਲਾਫ ਬੋਲਿਆ ਤੇ ਸੰਤ ਗੈਲੀ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੀ ਜਿਹੜੀ ਸ਼ਬੀ ਆ ਉਹਨੂੰ ਮਾਰਾ ਵਿਖਾਇਆ ਤੁਹਾਨੂੰ ਕੀ ਰਿਹਾ ਸੰਤ ਜਰਨੈਲ ਸਿੰਘ ਖਾਸਾ ਪਿੰਡਰਾ ਵਾਲਿਆਂ ਨਾਲ ਤੁਹਾਡਾ ਰਿਸ਼ਤਾ ਕੀ ਹੈ ਔਰ ਜਿਹੜੇ ਉਹਨਾਂ ਦੀਆਂ ਗੱਡੀਆਂ ਤੇ ਬੈਠੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਖਾਸਾ ਪਿੰਡਰਾ ਵਾਲਿਆਂ ਦੇ ਅਸੀਂ ਗੱਡੀ ਨਿਸ਼ੀਨ ਆ ਅਸੀਂ ਜ਼ੁੰਮੇਵਾਰ ਆ ਉਹਨਾਂ ਉਹਦਾ ਫਿਕਰ ਨਹੀਂ ਆ ਮੜਾ ਜਾਵੀ ਜਿਹੜੇ ਉਹਨਾਂ ਦੇ ਨਾਂ ਤੇ ਡੇਰੇ ਬਣਾ ਕੇ ਬੈਠੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਖਾਂਦੇ ਨੇ ਉਹਨਾਂ ਨੂੰ ਤਾਂ ਫਿਕਰ ਨਹੀਂ ਤੁਸੀਂ ਆ ਕੇ ਵੱਡੇ ਵੀ ਕੰਗੜਾਰਨਾਂ ਦੇ ਪੇਲਮ ਜੜੀ ਆ ਜੀ ਬੈਨ ਕਰਾਉਣੀ ਆ ਬੈਨ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਬੰਦ ਕਰਾਉਣੀ ਆ ਤੇ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਉਹਨਾਂ ਦੀ ਬਣੀਆ ਜਿਹੜੇ ਬੈਠੇ ਨੇ ਗੱਦੀਆਂ ਤੇ ਬੁਕੜਾ ਮਾਰ ਕੇ ਤੇ ਵਿਦੇਸ਼ਾਂ 'ਚ ਘੁੰਮਦੇ ਪਏ ਨੇ ਉਹਨਾਂ ਨੂੰ ਫਿਕਰ ਹੋਣਾ ਚਾਹੀਦਾ ਐਸਜੀ ਪੀਐਸ ਨੂੰ ਫਿਕਰ ਹੋਣਾ ਚਾਹੀਦਾ ਜਿਨ੍ਹਾਂ ਨੇ ਯਾਦਗਾਰ ਉੱਥੇ ਬਣੀ ਹੋਈ ਸੰਦਗੀਨੀ ਜਰਨੈਲ ਸਿੰਘ ਖਾਲਸਾ ਭਿੰਡਰਾਵਾਲਿਆਂ ਦੀ ਉਹਨਾਂ ਦੀ ਜ਼ਿੰਮੇਵਾਰੀ ਆ ਆਪਾਂ ਕਿੰਨਾ ਕੁ ਰੋਲਾ ਪਾ ਲਾਂਗੇ ਰੋਲਾ ਪਾ ਕੇ ਕੀ ਕਰ ਲਾਨੇ ਮੈਂ ਆਪਣੇ ਇਲਾਕੇ ਦੇ ਰਾਜਪੁਰੇ ਚ ਬੰਦ ਕਰਾ ਦੂੰਗਾ ਕੋਈ ਚੰਡੀਗੜ੍ਹ ਬੰਦ ਕਰਾ ਦੂੰਗਾ ਕੋਈ ਪਟਿਆਲੇ ਬੰਦ ਕਰਾ ਦੂੰਗਾ ਕੀ ਹੋਊਗਾ ਇਹਦੇ ਨਾਲ ਇਹਦੇ ਨਾਲ ਉਹ ਫਿਲਮ ਕਰੋੜਾ ਨਹੀਂ ਅਰਬਾਂ ਰੁਪਿਆ ਕਮਾ ਕੇ ਜਾਏਗੀ ਬਹਿਣ ਨਹੀਂ ਉਹ ਫਿਲਮ ਪੂਰੇ ਇੰਡੀਆ ਦੇ ਵਿੱਚ ਬੰਦ ਹੋਣੀ ਚਾਹੀਦੀ ਆ ਇਕੱਲੇ ਪੰਜਾਬ ਤੇ ਨਹੀਂ ਜੇ ਪੈਰ ਟਿਕਣਾ ਤਾਂ ਚੱਜੋ ਨਹੀਂ ਤੇ ਨਾ ਚੱਜੋ